ਹਾਂਜੀ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੈ ਵੀ ਅੱਜ ਆਪਣੇ ਚੈਨਲ ਦੀ ਟੀਮ ਪਹੁੰਚੀ ਹੈ ਪਿੰਡ ਸੇਲਬਰਾਹ, ਜਿੱਥੇ ਸੇਲਬਰਾਹ ਵਿਖੇ ਬਾਬਾ ਸੇਲਬਰਾਹ ਜੀ ਅਤੇ ਬਾਬਾ ਟੋਡਰ ਜੀ ਦਾ ਜੋੜ ਮੇਲਾ ਚੱਲ ਰਿਹਾ ਤੇ ਬਹੁਤ ਭਾਰੀ ਇਕੱਠ ਹੈ, ਸਿੱਖ ਸੰਗਤ ਪਹੁੰਚੀ ਹੋਈ ਹੈ, ਆਪਣੇ ਨਤਮਸਤਕ ਹੋ ਰਹੀ ਹੈ ਗੁਰੂ ਘਰ ਦੇ ਵਿੱਚ। ਉੱਥੇ ਹੀ Sarbjit singh khalsa ਜੋ ਫਰੀਦਕੋਟ ਤੋਂ MP ਨੇ, ਉਹਨਾਂ ਦੇ ਨਿੱਜੀ ਸਹਾਇਕ ਸਰਦਾਰ ਬਲਵਿੰਦਰ ਸਿੰਘ ਜੀ ਰੋਡੇ ਖਾਲਸਾ ਉਹ ਪਹੁੰਚੇ ਨੇ ਪ੍ਰਬੰਧਕਾਂ ਨਾਲ, ਸਤਿਕਾਰ ਕਮੇਟੀ ਨਾਲ, ਕਲੱਬ ਨਾਲ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਖਾਲਸਾ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਸਿੰਘ ਸਾਹਿਬ, ਠੀਕ ਠਾਕ ਹੋ?
ਹਾਂ, ਬਹੁਤ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਅ, ਸਿੰਘ ਸਾਹਿਬ, ਕਿਵੇਂ ਲੱਗਿਆ ਤੁਸੀਂ ਅੱਜ ਪਿੰਡ ਸੇ ਸੇਲਬਰਾਹ ਵਿਖੇ ਪਹੁੰਚੇ ਹੋ ਤੇ ਸਤਿਕਾਰ ਕਮੇਟੀ ਦਾ ਤੇ ਗੁਰੂ ਘਰ ਦਾ ਪ੍ਰਬੰਧ, ਕਲੱਬ ਵਾਲੇ ਵੀਰਾਂ ਨੇ ਵੀ ਤੁਹਾਨੂੰ ਬੁਲਾਇਆ ਸੀ ਅੱਜ, ਤੁਸੀਂ ਸ- ਸਰਦਾਰ Sarbjit singh khalsa ਦੇ ਨਿੱਜੀ ਸਹਾਇਕ ਹੋ ਤੇ ਇਸ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਹੋ ਜਿਹਾ ਪ੍ਰਬੰਧ ਲੱਗਿਆ ਤੇ ਕਿਵੇਂ ਤੁਹਾਨੂੰ ਸਿਸਟਮ?
ਅ, ਵੇਖੋ ਜੀ, ਅਮ, ਜਿਹੜਾ ਪ੍ਰਬੰਧ ਹੈ ਉਹ ਬਾ ਕਮਾਲ ਹੈ।
ਜੀ।
ਮੈਂ ਸਟੇਜ ਤੇ ਵੀ ਕਹਿ ਕੇ ਆਇਆ ਕਿ ਅੱਧੀ ਸਦੀ ਤੋਂ ਕਿੱਡਾ ਵੱਡਾ ਸਾਡਾ ਇਤਿਹਾਸਕ ਤੇ ਸਮਾਜਿਕ ਪੱਖ ਜਿਹੜਾ ਸਾਡੇ ਕਲਚਰ ਦਾ, ਸਾਡਾ ਪੰਜਾਬ ਅਤੇ ਪੰਜਾਬੀਅਤ ਦਾ ਜਿਹੜਾ ਅਹਿਮ ਅੰਗ ਹੈ, ਖੇਡਾਂ ਤੇ ਨਾਲ ਗੁਰਮਤ, ਦੋਨਾਂ ਨੂੰ ਸਮੋਈ ਬੈਠੇ ਨੇ।
ਜੀ ਜੀ। ਜੀ। ਜੀ।
ਤੇ ਮੈਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਜਿਵੇਂ ਸਤਿਕਾਰ ਕਮੇਟੀ ਵਾਲੇ ਨੌਜਵਾਨ ਹੈ ਜਾਂ ਉਦੋਂ ਪਹਿਲਾਂ ਜਿਨ੍ਹਾਂ ਨੇ ਇਹਦੀ ਐਡੇ ਵੱਡੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ, ਸੇਵਾ ਕੀਤੀ ਹੈ ਤੇ ਇਹ ਸਾਰੇ ਪ੍ਰੋਗਰਾਮ ਨੂੰ ਬੰਨ੍ਹ ਕੇ ਰੱਖਿਆ ਹੋਇਆ, ਜਿਨ੍ਹਾਂ ਨੇ ਮਾਈਕ ਸਹਾਇਤਾ ਕੀਤੀ ਹੈ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਮੈਂ ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੇਰੀ ਤਾਂ ਰੂਹ ਖੁਸ਼ ਹੋ ਗਈ ਐਡਾ ਵੱਡਾ ਪ੍ਰੋਗਰਾਮ ਦੇਖ ਕੇ।
ਜੀ। ਜੀ। ਆ ਪੰਜਾਬ ਦੀ ਕੁਛ ਜਵਾਨੀ ਜੀ, ਕੁਛ ਜਵਾਨੀ ਕਹਿ ਰਿਹਾ ਮੈਂ, ਕੁਰਾਹੇ ਪੈ ਗਈ ਹਨਾ ਤੇ ਨਸ਼ਾ ਰਾਹ ਵੱਲ ਚੱਲ ਚੱਲ ਪਈ, ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਸਪੈਸ਼ਲ ਮੈਸੇਜ ਕੀ ਹੈ ਜੀ?
ਉਹਦੇ ਵਿੱਚ ਇਹੀ ਹੈ ਵੀ ਉਹਨਾਂ ਨੌਜਵਾਨਾਂ ਤੋਂ ਪਹਿਲਾਂ ਮੈਂ ਪਿੰਡਾਂ ਦੇ ਸਾਰੇ ਮੋਹਤਬਾਰਾਂ ਨੂੰ, ਨੌਜਵਾਨਾਂ ਨੂੰ, ਖਾਸ ਕਰਕੇ ਜਿਹੜੀਆਂ ਹੁਣ ਨਵੀਆਂ ਚੋਣਾਂ ਹੋਣਗੀਆਂ ਕਮੇਟੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਨੌਜਵਾਨਾਂ ਨੂੰ ਉਸ ਮਾੜੇ ਰੁਝਾਨ ਤੋਂ ਰੋਕਣ ਵਾਸਤੇ ਸਾਡੇ ਕੋਲ ਐਦੋਂ ਵਧੀਆ ਪ੍ਰਬੰਧ ਕੋਈ ਨਹੀਂ, ਐਦੋਂ ਵਧੀਆ ਬਦਲ ਕੋਈ ਨਹੀਂ।
ਜੀ। ਜੀ।
ਇਹ ਬਹੁਤ ਸੋਹਣਾ ਬਦਲ ਹੈ।
ਠੀਕ ਹੈ ਜੀ।
ਇੱਥੇ ਤਾਂ ਸੋਨੇ ਤੇ ਸੁਹਾਗਾ ਹੋਇਆ ਪਿਆ। ਗੁਰੂ ਸਾਹਿਬ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਬਖਸ਼ਿਸ਼ ਜਿਹੜੀ ਪ੍ਰਾਪਤ, ਬਾਬਾ ਸੇਲਬਰਾਹ ਜੀ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਕੇ ਤੇ ਐਡਾ ਵੱਡਾ ਛਿੰਝ ਮੇਲਾ ਇਹ ਚੱਲ ਰਿਹਾ।
ਜੀ।
ਇਹ ਇਹਨਾਂ ਤੋਂ ਸੇਧ ਲੈਣ ਦੀ ਬਾਕੀ ਦੇ ਪੰਜਾਬ ਦੇ ਲੋਕਾਂ ਨੂੰ ਲੋੜ ਹੈ। ਤੇ ਮੈਂ ਪੰਜਾਬ ਦੀ ਜਵਾਨੀ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਗੁਰਮਤ ਦੇ ਲੜ ਲੱਗੋ ਤੇ ਖੇਡਾਂ ਦੇ ਲੜ ਲੱਗੋ।
ਜੀ। ਜੀ।
ਜਿਹੜੀਆਂ ਖੇਡਾਂ ਉਹ ਸਾਨੂੰ ਬਚਾ ਸਕਦੀਆਂ, ਸਾਡੀ ਜਵਾਨੀ ਨੂੰ, ਸਾਡੀ ਸਿਹਤ ਨੂੰ, ਸਾਡੇ ਕਲਚਰ ਦਾ, ਖਾਸ ਕਰ ਪੰਜਾਬ ਤੇ ਪੰਜਾਬੀਅਤ ਦਾ ਤਾਂ ਅਹਿਮ ਅੰਗ ਹੈ ਇਹੋ ਜਿਹੇ ਛਿੰਝ ਮੇਲੇ, ਖੇਡਾਂ।
ਜੀ। ਖਾਲਸਾ ਜੀ, ਹੁਣ ਤਾਂ ਰਿਵਾਜ ਵੈਸੇ ਉੱਡ ਗਿਆ, ਕੁਝ ਪਰਸੈਂਟ ਆ ਭੈਣਾਂ ਦਾ ਮੰਨਣਾ ਵੀ ਨਵੇਂ ਜੋ ਬੱਚੇ ਆ, ਨਵੇਂ ਛੋਟੀ ਉਮਰ ਦੇ ਆ, ਉਹਨਾਂ ਦੇ ਕਤਲ ਕੇਸ ਕਤਲ ਕਰਾ ਦਿੱਤੇ ਜਾਂਦੇ ਆ ਵੀ ਇਹ ਸਿਰ ਨਹੀਂ ਬਹਾਉਂਦੇ ਹਨਾ, ਸਾਂਭਦੇ ਨਹੀਂ। ਭੈਣਾਂ ਨੂੰ ਕੀ ਮੈਸੇਜ ਆ ਜੀ?
ਚਲੋ ਉਹ ਉਹ ਮਾੜੀ ਗੱਲ ਹੈ ਵੈਸੇ। ਵੇਖੋ, ਗੁਰੂਆਂ ਪੀਰਾਂ ਦੀ ਧਰਤੀ ਤੇ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਨਿਰੰਕਾਰ ਕਲਾਧਾਰ ਜਗ ਮੈਂ ਪਰਵਰੋ, ਜਿੱਥੇ ਇਹ ਇਹ ਗੁਰੂ ਨਾਨਕ ਸਾਹਿਬ ਆਪ ਅਕਾਲ ਪੁਰਖ ਆਏ ਹੋਣ ਤੇ ਇੱਥੋਂ ਦੇ ਖਾਸ ਕਰਕੇ ਇੱਥੋਂ ਦੇ ਲੋਕਾਂ ਨੂੰ ਮਾਂ ਬੋਲੀ 'ਚ ਐਡਾ ਵੱਡਾ ਜਿਹੜਾ ਗੁਰੂ ਦੀ ਬਖਸ਼ਿਸ਼ ਵਾਲਾ ਗੁਰੂ ਸਾਹਿਬ ਦਾ ਉਪਦੇਸ਼ ਮਿਲਿਆ ਹੋਵੇ, ਉੱਥੇ ਜਿਹੜੇ ਕੇਸ ਕਤਲ ਕਰਵਾਉਣੇ ਤੇ ਕਿਰਾਏ ਪੈਣਾ, ਇਹ ਮਾੜੀ ਗੱਲ ਹੈ, ਇੱਥੇ ਨਹੀਂ ਹੋਣਾ ਚਾਹੀਦਾ।
ਜੀ। ਜੀ ਜੀ।
ਸਾਡੇ ਵੱਲ ਤਾਂ ਦੁਨੀਆ ਤੱਕ ਰਹੀ ਹੈ, ਅੱਜ ਪੰਜਾਬ ਵੱਲ ਤੇ ਸਿੱਖ ਜਗਤ ਵੱਲ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੱਲ ਦੁਨੀਆ ਦੇਖ ਰਹੀ ਹੈ, ਸਿੱਖੀ ਵੱਲ।
ਜੀ
ਇਸ ਲਈ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੀਆਂ ਮਾਵਾਂ ਨੂੰ, ਭੈਣਾਂ ਨੂੰ ਕਿ ਤੁਸੀਂ ਕਿਰਪਾ ਕਰਕੇ ਆਪਣੇ ਬੱਚਿਆਂ ਦੇ ਜਿਹੜੇ ਕੇਸ ਨਾ ਕਤਲ ਕਰਵਾਓ, ਸਿੱਖੀ ਨੂੰ ਸਾਂਭਣ ਦੀ ਲੋੜ ਆ। ਵੇਖੋ, ਅਸੀਂ ਵਿੱਦਿਆ ਵਾਸਤੇ ਇੰਨਾ ਯਤਨ ਲਾ ਰਹੇ, ਮਹਿੰਗੇ ਸਕੂਲਾਂ 'ਚ ਬੱਚੇ ਪੜ੍ਹਾ ਰਹੇ ਆ, ਬਹੁਤ ਮਹਿੰਗੀਆਂ ਮਹਿੰਗੀਆਂ ਫੀਸਾਂ ਦੇ ਕੇ, ਪਰ ਜਿਹੜੀ ਸਾਡੀ ਅਹਿਮ ਗੱਲ ਹੈ, ਜਿਹਨੇ ਦੁਨੀਆ ਬਚਾਉਣੀ ਹੈ, ਸਾਨੂੰ ਬਚਾਉਣਾ ਹੈ, ਪੰਜਾਬ ਨੂੰ, ਪੰਜਾਬੀਅਤ ਨੂੰ, ਸਿੱਖੀ ਨੂੰ, ਜਵਾਨੀ ਨੂੰ ਬਚਾਉਣਾ ਹੈ, ਉਹ ਸਿੱਖੀ ਆ, ਉਹ ਗੁਰਮਤ ਹੈ।
ਜੀ। ਜੀ।
ਉਹਦੇ ਵੱਲ ਸਾਡਾ ਸਾਰੇ ਜੀਵਨ ਦੇ ਵਿੱਚੋਂ ਕੁਝ ਪਰਸੈਂਟ ਵੀ ਧਿਆਨ ਨਹੀਂ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਤੁਸੀਂ ਉੱਚ ਵਿੱਦਿਆ ਪ੍ਰਾਪਤ ਕਰਨੀ ਹੈ, ਉੱਥੇ ਸਿੱਖੀ ਨਾ ਛੱਡੋ, ਸਿੱਖੀ ਨੂੰ ਜ਼ਰੂਰ ਪ੍ਰਣਾਏ ਹੋਵੋ, ਸਿੱਖੀ ਜ਼ਰੂਰ ਹਾਸਲ ਕਰੋ।
ਜੀ। ਜੀ। ਖਾਲਸਾ ਜੀ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ ਗਿਆ ਤੇ ਹਰ ਪਿੰਡ ਦੇ ਵਿੱਚ ਹੀ ਮੰਨ ਲਓ ਮਾਹੌਲ ਪੂਰਾ ਗਰਮ ਹੈਗਾ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ, ਉਹ ਸਾਡੇ ਲੋਕਤੰਤਰ ਦਾ ਸਭ ਤੋਂ ਮੁੱਢਲਾ ਇੱਕ ਸਟੇਜ ਆ, ਮੁੱਢਲੀ ਮੁੱਢ ਵਾਲੀ, ਤੇ ਉੱਥੇ ਨਾਲ ਨਾਲ ਖਾਸ ਕਰਕੇ ਸਾਡੇ ਪਿੰਡਾਂ ਵਿੱਚ ਜਿਹੜਾ ਭਾਈਚਾਰਕ ਸਾਂਝ ਹੁੰਦੀ ਹੈ, ਤੇ ਹੁਣ ਵੈਸੇ ਥੋੜਾ ਫਰਕ ਪੈ ਗਿਆ।
ਜੀ ਜੀ ਜੀ।
ਇਦੋਂ ਪਹਿਲੇ ਸਮੇਂ ਜਦੋਂ ਅਸੀਂ ਧਿਆਨ ਮਾਰਦੇ ਆਂ, ਇਦੋਂ ਤੀਹ ਪੈਂਤੀ ਚਾਲੀ ਸਾਲ ਪਹਿਲਾਂ ਜਦੋਂ ਅਸੀਂ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਕਿ ਇਸ ਬੰਦੇ ਨੂੰ ਚੁਣ ਲਿਆ, ਉਦੋਂ ਉਦੋਂ ਪਹਿਲਾਂ ਨਾ ਇਲੈਕਸ਼ਨ ਤੋਂ ਪਹਿਲਾਂ ਇੱਕ ਸਿਲੈਕਸ਼ਨ ਹੋ ਜਾਂਦੀ ਹੁੰਦੀ ਸੀ ਸਮਾਜ ਦੇ ਮੋਹਤਵਾਰ ਬੰਦਿਆਂ ਦੀ, ਉਹਨਾਂ ਨੂੰ ਹੀ ਮੈਂਬਰ ਚੁਣਿਆ ਜਾਂਦਾ ਸੀ, ਉਹਨਾਂ ਨੂੰ ਹੀ ਸਰਪੰਚ ਚੁਣਿਆ ਜਾਂਦਾ ਸੀ।
ਜੀ। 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 ਠੀਕ ਹੈ ਜੀ।
ਬਲਕਿ ਹੁਣ ਥੋੜੀ ਜੀ ਸਾਡੇ ਸਮਾਜ 'ਚ, ਮਾਫ ਕਰਨਾ, ਥੋੜੀ ਜੀ ਈਰਖਾ ਵੱਧ ਗਈ ਵੀ ਜੇ ਉਹ ਖੜਦਾ ਮੈਂ ਖੜਨਾ, ਇਹ ਨਹੀਂ ਚਾਹੀਦਾ।
ਜੀ।
ਇਹ ਤਾਂ ਸਾਡੇ ਮੁਲਕ ਦੇ ਲੋਕਤੰਤਰ ਢਾਂਚੇ ਦਾ ਅਹਿਮ ਇੱਕ ਮੁੱਢ ਮੁੱਢਲਾ ਅੰਗ ਹੈ, ਮੁੱਢਲੀ ਮੁੱਢਲੀ ਸਟੇਜ ਹੈ।
ਜੀ। ਜੀ।
ਉੱਥੇ ਸਾਡੇ ਪੰਜਾਬ ਦੇ ਖਾਸ ਕਰ ਪਿੰਡਾਂ ਦੀ ਭਾਈਚਾਰਕ ਸਾਂਝ ਦਾ ਇੱਕ ਬਹੁਤ ਵਧੀਆ ਤੰਦ ਹੈ ਕਿ ਉਹ ਅਸੀਂ ਬੰਦੇ ਚੁਣੀਏ ਜਿਹੜੇ ਪਰੇ ਪੰਚਾਇਤ ਵਿੱਚ ਜੁਰਤ ਨਾਲ ਗੱਲ ਕਰ ਸਕਣ ਤੇ ਆਪਦੇ ਪਿੰਡਾਂ ਦਾ ਭਲਾ ਕਰ ਸਕਣ, ਉਹਦਾ ਵਿਕਾਸ ਕਰ ਸਕਣ।
ਜੀ। ਜੀ।
ਇਸ ਲਈ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਕਿ ਕੋਸ਼ਿਸ਼ ਕਰੋ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੁਸੀਂ ਖਾਲਸਾਈ ਪੰਚਾਇਤਾਂ ਚੁਣੋ।
ਜੀ।
ਜਿਹੜੇ ਮਨੁੱਖ ਨਗਰ ਵਿੱਚ ਖਾਲਸਾ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਣਾਏ ਹੋਏ ਆ, ਗੁਰਮਤ ਨੂੰ ਪ੍ਰਣਾਏ ਹੋਏ ਆ, ਅੰਮ੍ਰਿਤਧਾਰੀ ਹੈ, ਆਪ ਨਸ਼ਾ ਰਹਿਤ ਹੈ, ਜੇ ਤੁਸੀਂ ਉਹਨਾਂ ਨੂੰ ਮੋਢੀ ਬਣਾਓਗੇ, ਮੋਹਤਵਾਰ ਬਣਾਓਗੇ ਤੇ ਸਮਾਜ ਦੇ ਵਿੱਚ ਇੱਕ ਚੰਗਾ ਰੁਝਾਨ ਪੈਦਾ ਹੋਊਗਾ।
ਜੀ। ਜੀ।
ਇਹ ਤੁਹਾਡੇ ਜ਼ਰੀਏ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਤੁਸੀਂ ਪਿੰਡਾਂ 'ਚ ਖਾਲਸਾ ਪੰਚਾਇਤਾਂ ਚੁਣੋ।
ਠੀਕ ਹੈ ਜੀ। ਖਾਲਸਾ ਜੀ, ਜਿਵੇਂ ਤੁਸੀਂ ਕਲੱਬ ਵਾਲੇ ਵੀਰਾਂ ਨੇ ਜਾਂ ਹੋਰ ਸਤਿਕਾਰ ਕਮੇਟੀ ਹੈ, ਕੋਈ ਸਪੈਸ਼ਲ ਮੰਗ ਰੱਖੀ ਹੋਣੀ ਹੈ? ਹੁਣ ਤਾਂ ਚਲੋ ਚੋਣ ਜਾਬਤਾ ਗਾ।
ਹਾਂ, ਇਹਨਾਂ ਨੇ ਮੰਗਾਂ ਰੱਖੀਆਂ, ਇੱਕ ਸੀਵਰੇਜ ਇਹਨਾਂ ਦਾ ਕੋਈ ਅਧੂਰਾ ਪਿਆ ਇੱਕ ਕੋਈ ਵਾਟਰ ਵਰਕਸ, ਜਿਹੜੀ ਸਭ ਤੋਂ ਅਹਿਮ ਗੱਲ ਹੈ, ਮੈਂ ਸਰਬਜੀਤ ਸਿੰਘ ਨੂੰ ਉਹ ਲਿਖਾਤੀ, ਉਹ ਕਹਿੰਦੇ ਤੁਸੀਂ ਮੰਗ ਬਸ ਪ੍ਰਵਾ- ਉਹਨੂੰ ਮੰਨ ਲਓ ਆਪਾਂ ਦੇ ਦਿਆਂਗੇ।
ਜੀ,
ਉਹਦੇ ਵਿੱਚ ਮੈਂ ਸੁਣਿਆ ਵੀ ਜਿੰਨਾ ਸਾਡਾ ਗਰੀਬ ਤਬਕਾ ਹੈ, ਉਹ- ਉਹਦੇ ਤੇ ਡਿਪੈਂਡ ਆ ਉਸ ਪਾਣੀ ਤੇ।
ਠੀਕ ਹੈ ਜੀ।
ਸਭ ਤੋਂ ਸਾਡਾ ਅਹਿਮ ਗੱਲ ਉਸ ਗੱਲ ਵੱਲ ਹੋਊਗੀ ਵੀ ਪਹਿਲਾਂ ਅਸੀਂ ਉਹ ਜਿਹੜਾ ਪਾਣੀ ਦੀ ਸਪਲਾਈ ਵਾਸਤੇ ਕੀ ਕੁਝ ਦੇ ਸਕਦੇ ਹਾਂ, ਉਦੋਂ ਬਾਅਦ ਸੀਵਰੇਜ ਵਾਸਤੇ, ਤੇ ਜਿਹੜੀ ਇਹ ਕਲੱਬ ਵਾਸਤੇ ਕੁਝ ਦੇਣਾ, ਟੂਰਨਾਮੈਂਟ ਗਰਾਊਂਡ ਵਾਸਤੇ, ਉਹ ਤਾਂ ਦੇਣਾ ਹੀ ਦੇਣਾ ਸੀ।
ਜੀ, ਠੀਕ ਹੈ
ਬਿਲਕੁਲ ਇਹ ਤਿੰਨ ਮੰਗਾਂ ਇਹਨਾਂ ਦੀਆਂ ਜਾਇਜ਼ ਹੈ।
ਜੀ,
ਬਾਕੀ ਮੈਂ ਫਿਰ ਵੀ ਇਸ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ, ਜਿਹੜੀ ਵੀ ਇਹਨਾਂ ਚੋਂ ਤੁਹਾਡੀ ਸਭ ਤੋਂ ਪਹਿਲਾਂ ਅਹਿਮ ਕੋਈ ਮੰਗ ਹੈ, ਉਹਦੇ ਤੁਸੀਂ ਵਿਚਾਰ ਕਰਿਓ ਤੇ ਉਹ ਜਲਦੀ ਅਸੀਂ ਫੰਡ ਜਿਹੜਾ ਤੁਹਾਨੂੰ ਜਾਰੀ ਕਰ ਦਿਆਂਗੇ।
ਜੀ, ਠੀਕ ਹੈ ਜੀ, ਧੰਨਵਾਦ ਜੀ, ਬੜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ
ਇਹ ਸਨ ਫਰੀਦਕੋਟ ਤੋਂ MP Sarbjit singh khalsa ਦੇ ਨਿੱਜੀ ਸਹਾਇਕ, ਉਹਨਾਂ ਨਾਲ ਆਪਾਂ ਗੱਲਬਾਤ ਕਰੀ ਹੈ ਜੋ ਅੱਜ ਪਿੰਡ ਸੇਲਬਰਾਹ ਵਿਖੇ ਪਹੁੰਚੇ ਸੀਗੇ। ਉਹਨਾਂ ਨੇ ਬਹੁਤ ਸੋਹਣੇ ਬੜਮੂਲੇ ਵਿਚਾਰ ਆਪਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੇ ਆ ਤੇ ਆਪਾਂ ਤੁਹਾਨੂੰ ਤੁਹਾਨੂੰ ਦਿਖਾਵਾਂਗੇ। ਹੁਣ ਸਤਿਕਾਰ ਕਮੇਟੀ ਵੱਲੋਂ ਖਾਲਸਾ ਜੀ ਸਰਦਾਰ ਬਲਵਿੰਦਰ ਸਿੰਘ ਜੀ ਰੋਡੇ ਦਾ ਸਨਮਾਨ ਕੀਤਾ ਜਾ ਰਿਹਾ। ਸਾਹਮਣੇ ਤੁਸੀਂ ਦੇਖ ਰਹੇ ਹੋ।